ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਸ਼ੁਰੂ ਆ। ਇਹਨੂੰ ਪਤਾ ਲੱਗ ਗਿਆ ਫੇਰ ਵੀ ਆ ਗਏ। ਇੱਧਰ ਮੁੰਡੇ ਠੰਡ ਦਾ ਆਨੰਦ ਮਾਣਦੇ ਹੋਏ ਸਾਰੇ ਅੱਗ ਸੇਕਣ ਡਏ ਆ। ਚਾਵਾਂ ਸ਼ਾਵਾਂ ਆ ਗਈਆਂ ਵਾ। ਵੇ ਹੁਣ ਆਹ ਮੌਸਮ ਆ ਗਿਆ ਅੱਗਾਂ ਉੱਗਾਂ ਦਾ, ਜਿੱਥੇ ਮਰਜ਼ੀ ਅੱਗ ਦੀ ਧੂਣੀ
ਬਸ ਸਾਰੇ ਫੋਨ ਤੇ ਲੱਗੇ ਹੋਏ। ਦੂਜੇ ਕਿੱਧਰ ਗਏ ਓਏ? ਤੂੰ ਕਿੱਧਰ ਗਿਆ?
ਹੈ। ਸੋਨੂੰ ਵੀ ਆਪਦੀ ਵੀਡੀਓ ਬਣਾਉਣ ਡਿਆ ਸੀ ਰੀਲ ਪਾ ਪਾ ਕੇ।
ਕਿਹੜੀ? ਭੈਣ ਬੈਂਡ ਨਹੀਂ ਬੁੜੀ ਵਾਂਗੂ ਲਾਉਂਦਾ ਏ।
ਆਵੇ ਭਾਈ ਆ ਗਏ। ਇਹਨਾਂ ਨੂੰ ਇੱਧਰ ਇਹਨਾਂ ਨੂੰ ਪਤਾ ਲੱਗ ਗਿਆ ਵੀ ਆ ਗਿਆ ਇੱਧਰ। ਹਾਂ, ਕੀ ਖਾਣਾ ਵਾ? ਹੈ ਲਿਆ ਦਾ, ਜੇ ਵੱਜ ਗਏ ਮੈਨੂੰ ਮੈਂ ਉਹ ਵੀ ਲਿਆ ਦੇਣੇ। ਵੇਲਾ ਡੱਬੂ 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 ਭੋਲੂ ਤੇ ਇੱਕ ਦਾ ਨਾਂ ਭੂਰੂ, ਇੱਕ ਦਾ ਨਾਂ ਕਾਲੂ, ਹਨਾ ਓਏ। ਆ ਕੁੱਤੀ ਨੂੰ ਵੇਲਾ ਜੈਲਸੀ ਹੁੰਦੀ ਜਾ, ਜੇ ਇ- ਇਹਨਾਂ ਨੂੰ ਇਹਨਾਂ ਨੂੰ ਲਾਡ ਕਰ ਲਾ, ਕੁੱਤੀ ਨੇ ਆਣ ਕੇ ਆਖਣਾ ਵੀ ਪਰਾਂ ਜਾ। ਵੇਖ ਇੱਧਰ ਦੇਖੀ, ਇਹਨੇ ਲਾਗੇ ਨਹੀਂ ਆਉਣ ਦੇਣੀ। ਹੂੰ ਇਧਰੇ ਇਹਨੂੰ ਬੜੀ ਹੁੰਦੀ ਵੀ ਜੇ ਲਾਗੇ ਇਹ ਨਾ ਆਉਣ ਲਾਗੇ ਮੈਨੂੰ ਲਾਡ ਕਰ। ਇਹ ਉਧਰੇ ਇਹ ਬਾਲੀ ਧਰਨਾ ਇਹਨੂੰ ਹੈ। ਕੋਈ ਨਹੀਂ, ਅਜੇ ਰੋਟੀ ਦਾ ਟਾਈਮ ਨਹੀਂ ਹੋਇਆ, ਅਜੇ ਮੇਰੇ ਕੋਲ ਕੁਛ ਨਹੀਂ ਹੈਗਾ। ਰੋਟੀ ਦੇ ਟਾਈਮ ਤੁਹਾਡੀ ਰੋਟੀ ਹਾਜ਼ਰ ਹੋ ਜੂਗੀ, ਲੱਸੀ ਤੁਹਾਨੂੰ ਪੈ ਜੂਗੀ। ਆ ਇਹਨਾਂ ਵਿੱਚ ਦੱਸੋ ਸਭ ਤੋਂ ਸੋਹਣਾ ਤੁਹਾਨੂੰ ਕੁੱਤਾ ਕਿਹੜਾ ਲੱਗਦਾ, ਉਹੋ ਹੀ ਆਪਾਂ ਤੁਹਾਨੂੰ ਆਪਾਂ ਭੇਜ ਦਾਂਗੇ। ਬਹੁਤ ਮਹਿੰਗੀਆਂ ਨਸਲਾਂ ਵਾ, ਵੇਖੋ ਰੰਗ ਬਰੰਗੇ ਕੁੱਤੇ, ਪਿਓਰ ਕਾਲਾ ਡੱਬੂ ਭੂਰਾ ਤੇ ਆਹ ਡੱਬੂ ਜਿਹੜਾ ਵਾ ਚੌੜੇ ਕੰਨਾਂ ਵਾਲਾ, ਵੇ ਹੱਥ ਸੁੱਟਦਾ ਜਿਹੜਾ, ਵੇ ਹੱਥ ਸੁੱਟਦੇ। ਹੈਲੋ ਐ ਹੈਲੋ ਹੈਲੋ, ਓ ਓ ਤੇਰਾ ਐ ਤੇਰਾ ਨਖਰਾ ਵੇ ਵੇ। ਹੂੰ ਹਰ ਇੱਕ ਨੂੰ ਹੁੰਦਾ ਵੀ ਮੇਰੇ ਸਿਰ ਤੇ ਹੱਥ ਫੇਰੇ ਵਾ। ਹਾਂ, ਤੇਰੇ ਫੇਰ ਦਿੰਨੇ ਭਰਾਵਾ। ਉਹ ਲੜ ਪਏ ਦੋਵੇਂ। ਹੈ ਆ ਜਾ ਭਰਾਵਾ। ਇਹ ਨਾ ਬਾਪੂ ਦੱਸਦਾ ਹੁੰਦਾ ਸੀ, ਚਲੋ ਅੰਗਰੇਜ਼ੀ ਨਸਲ ਦਾ ਤੇ ਪਤਾ ਨਹੀਂ, ਇਹ ਤੇ ਕਈ ਵਾਰ ਕਮਲੇ ਹੋ ਜਾਂਦੇ ਆ, ਪੈ ਜਾਂਦੇ ਆ। ਇਹ ਜਿਹੜੇ ਦੇਸੀ ਨਸਲ ਕਹਿੰਦੇ ਵੀ ਹਲਕ ਵੀ ਜਾਵੇ ਨਾ ਤੇ ਆਪਦੇ ਮਾਲਕ ਨੂੰ ਨਹੀਂ ਪੈਂਦਾ।
ਇਹ ਇਹਨਾਂ ਨੂੰ ਟੀਕੇ ਲਵਾਉਣੇ ਹੁਣ। ਆ ਵੇਲਾ ਹੈਲੋ ਕਰਦੀ, ਇਹਨੂੰ ਕਿਹੜਾ ਸਿਖਾਇਆ ਅਜੇ। ਹਾਂ ਹੈਲੋ, ਇਹਦਾ ਨਾਂ ਆਪਾਂ ਰੱਖ ਦੇਣਾ। ਕੀ ਕੀ ਨਾਂ ਰੱਖੀਏ ਇਹ ਵੀ ਚਲੋ ਕਮੈਂਟਾਂ ਦੇ ਵਿੱਚ ਦੱਸੋ ਵੀ ਇਹਨਾਂ ਸਾਰੇ ਕੁੱਤਿਆਂ ਦਾ ਕੀ ਕੀ ਨਾਂ ਰੱਖੀਏ। ਡੱਬੂ, ਇਹਦਾ ਨਾਂ ਕਾਲੂ, ਆਹ ਡੱਬੂ ਆ, ਇਹਦਾ ਨਾਂ ਕਾਲੂ ਆ। ਇਹਦਾ ਕੀ ਨਾਂ ਰੱਖਣਾ ਤੇ ਉਹਦਾ ਕੀ ਰੱਖਣਾ। ਚਲੋ ਪੀਓ ਚਾਹ, ਨਾਂ ਦੱਸੋ ਕੀ ਕੀ ਰੱਖਣੇ ਆ। ਆਧਾਰ ਕਾਰਡ ਬਣਾਉਣੇ ਇਹਨਾਂ ਦੇ ਆਪਾਂ।
ਇਹੋ ਵੇਲੇ ਤੇ ਹੁੰਦਾ।
ਓਏ ਚਾਏ ਪੀ ਲੋ ਚਾਏ। ਕਿੱਡਾ ਢੇਰ ਆਪਣਾ ਹੀ ਹਿਸਾਬ ਨਾਲ ਦੋ ਲੱਖ ਦੇ ਕਰੀਬ ਬੋਰਾ ਸੀ ਜਿਹੜਾ ਸੰਗਤਾਂ ਨੇ ਆਪਾਂ ਨੂੰ ਇੱਥੇ ਪਹੁੰਚਾਇਆ ਸੀ। ਤੇ ਬਸ ਇੰਨੇ ਕੁ ਬੋਰੇ ਰਹਿ ਗਏ ਆ, ਸਾਰੇ ਲੱਗ ਚੱਲੇ। ਅਜੇ ਵੀ ਕੰਮ ਉੱਥੇ ਸੇਵਾ ਚੱਲੀ ਜਾਂਦੀ ਆ, ਬੋਰੇ ਜਿਹੜੇ ਲੱਗੀ ਜਾਂਦੇ ਆ। ਲਾ ਮਰੂ ਨਾਲ ਉਹਨਾਂ ਨੂੰ ਲਾ ਕੇ ਇੱਕ ਬੰਦੇ ਨੂੰ ਗਰੀਬ ਨੂੰ ਮਰਾ ਨੂੰ ਉਹ ਅੰਦਰੋਂ ਲੈਸ ਦੂਜੇ ਤੇ, ਕਿਉਂਕਿ ਉੱਥੇ ਅਸੀਂ ਜਿੱਥੇ ਢਾਹ ਢੂ ਲੱਗੀ ਆ ਉੱਥੇ ਕੰਧ ਕਰੀ ਜਾਂਦੇ ਆ ਬੋਰਿਆਂ ਦੀ, ਬੋਰਿਆਂ ਦੀ ਕੰਧ ਕਰੀ ਜਾਂਦੇ ਆ। ਤੇ ਇੰਨੇ ਕੁ ਬੋਰੇ ਰਹਿ ਗਏ ਆ। ਬਹੁਤ ਬੋਰਾ ਲੱਗਾ, ਘੱਟੋ ਘੱਟ ਵੀ ਡੇਢ ਲੱਖ ਦੇ ਕਰੀਬ ਬੋਰਾ ਸੀ ਤੇ ਸਾਰਾ ਲੱਗ ਗਿਆ। ਹੁਣ ਜਿਹੜੇ ਬੰਦੇ ਆ ਗਏ ਆਪਣੇ ਗਰੀਸ ਮਾਰਦੇ ਟਰੈਕਟਰਾਂ ਨੂੰ, ਕੰਮ ਚਲਾਉਣੇ ਆ, ਤੋਰਦੇ ਆ। ਸੁਪਰ ਸੀਡਰ ਆਪਣੇ ਲਗਾਤਾਰ ਚੱਲੀ ਜਾਂਦੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ। ਓ ਵਾਹਿਗੁਰੂ ਤੇਰਾ ਸ਼ੁਕਰ ਸ਼ੁਕਰ। ਸ਼ਾਹ ਵਿਪਨ ਮਾਰੋ ਗਰੀਸ ਗਰੂ ਗਰੀਸ ਮਾਰੋ ਟਰੈਕਟਰਾਂ ਜਿਹੜੇ ਤੁਹਾਡੀ ਡਿਊਟੀ ਏ।
ਕਿਧਰ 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 ਕੇ
ਕਿਹਦਾ ਖਾਦ ਦੀ ਲੋਡਿੰਗ ਚੱਲਣ ਡਈ ਡੀਏਪੀ ਦੀ ਪਾਰ ਵਾਸਤੇ। ਨਾਲ ਆਪਾਂ ਨੂੰ ਸੁਸਾਇਟੀ 'ਚ ਯੂਰੀਆ ਮਿਲੀ ਆ। ਹੈ ਫੋਟੋ ਵਿਪਨ ਸ਼ਾਵਾ ਸ਼ਾਵਾ ਲਾਂਗੜੀ ਐ, ਤੇਰਾ ਸਰੀਰ ਨਹੀਂ ਕਾਇਮ ਹੋਣ ਡਿਆ।
लड़का पराठा तेरे भी खिलाने पड़ेगा की।
ਅਭੀ ਚੱਲਿਆ ਆਪਣਾ ਪਾਰ ਟਰਬੋ।
ਉੱਤੇ ਚੜਾਈ ਤੇ ਕਰਨਾ ਹੈ ਬਾਅਦ।
ਨਹੀਂ ਹੋ ਜਾਂਦਾ ਸੌਖਾ, ਇਹਦੇ ਮਗਰ ਗੋਲ ਫੱਟੀ ਪਾਲਾ ਵਾ।
ਇਹਦੇ ਨਾਲ ਕੀ ਹੋਣਾ?
ਕਹਿੰਦੇ ਬੀ ਬੂ ਗਾਂ ਫੜਨਾ।
ਕਾਲੇ ਹੁਣ ਪਾਇਆ ਕਰਾਂਗੇ, ਮਾਣੇ ਵਾਲਾ ਟਰੈਕਟਰ ਕੇ ਵਰਤਦੇ ਹਾਂ। ਮੇਰਾ ਤੂੰ ਲੈ ਤੇਲ ਕਰਦਾ ਪੂਰਾ ਤੁਸੀਂ ਨਾ।
ਆ ਗੁੱਲੇ ਗੱਲੇ ਮੁੰਡਿਆਂ ਨੂੰ ਪੂਰੇ ਦੇਣ ਲੱਗੇ ਆ। ਹੁਣ ਤੁਹਾਨੂੰ ਉਦਣ ਫੋਟੋ ਦਿਖਾਵਾਂਗੇ ਜਿੱਦਣ ਪ- ਪਾਰੋਂ ਇੱਥੇ ਆਇਆ। ਕੋਈ ਗੁੱਲਾ ਨਹੀਂ, ਕੋਈ ਹੁੱਕ ਨਹੀਂ। ਗੁੱਲੇ ਕੱਢ ਕੱਢ ਇਹਨਾਂ ਨੇ ਪਾ ਦੇਣੇ, ਉੱਥੇ ਗਵਾ ਦੇਣੇ ਆ।
ਦੂਜਾ ਪੱਚੀ ਬੋਰੇ ਵਿੱਚ ਤੇ
ਪੱਚੀ ਤੇ ਬਾਕੀ ਲੱਦ ਕਿੰਨੇ?
ਪੰਤਾਲੀ ਕਹਿੰਦੇ ਕੱਲ ਲੱਦੇ, ਵੀਹ ਬੋਰੇ ਲੱਗੇ ਕੱਲ।
ਪੱਚੀ ਵਿੱਚ ਆ।
ਆਹੋ, ਤੇ ਫਿਰ ਵੀਹਾਂ ਕਿੱਲਿਆਂ ਦੀ ਖਾਦ ਆ।
ਫਿਰ ਵਾਧੂ ਆ, ਫਿਰ ਰਾਉਂਡ ਵਿੱਚ ਬੀ ਕਿੰਨਾ ਵੇ, ਸਾਰਾ ਸਾਰਾ ਬਰੋਬਰ ਹੈਗਾ। ਸਬਜ਼ੀ ਨੂੰ ਲੱਗ ਗਿਆ ਪਾਣੀ। ਬਹੁਤ ਸੋਹਣੀ ਹੋਈ ਸਬਜ਼ੀ। ਫਾਰਮੀ ਲਸਣ ਵੀ ਪੂਰਾ ਮੱਲਿਆ ਪਿਆ ਆੜਾ। ਚਲੋ ਬੰਦਾ ਰੱਖਿਆ ਪੇ ਗੋਡੀ ਗਾਡੀ ਵੱਜੀ ਜਾਂਦੀ ਆ, ਸਬਜ਼ੀ ਭਾਜੀ ਘਰ ਦੀ ਖਾਈ ਜਾਂਦੇ ਆ। ਹੋਰ ਕੀ ਹੁੰਦਾ, ਇੰਨਾ ਕੀ ਹੁੰਦਾ ਗੇ। ਚੁਕੰਦਰ ਆਹ ਖੇਲ ਸਾਰੀ ਚੁਕੰਦਰਾਂ ਦੀ ਆ। ਚੁਕੰਦਰ ਵਾਧੂ ਕਰਦੇ ਹਨ। ਹੁਣ ਉੱਥੇ ਲਸਣ ਬੀਜਿਆ, ਉਹ ਬੂਟਿਆਂ ਵਿੱਚ ਹੋਰ ਬੀਜਤਾ ਅੱਜ। ਗੰਢੇ ਗੁੰਡੇ ਲਾ ਲਾਂਗੇ ਮੁੜ ਕੇ ਪੁੱਟ ਕੇ। ਵਾਹਿਗੁਰੂ। ਬੂਟੇ, ਵਾਹਿਗੁਰੂ। ਤੇ ਹੁਣ ਸਾਰੇ ਲਸਣ ਆਪਣਾ ਕਣ ਗੰਢਿਆਂ ਦਾ ਬੀਜਣ ਦੇ। ਅੰਜੀਰ ਫੇਰ ਤਿਆਰ ਹੋ ਗਏ। ਡਰੈਗਨ ਫਰੂਟ ਚੱਲਣ ਡਿਆ ਹੁਣ। ਹਾਂ, ਇੱਥੇ ਵੀ ਲੱਗ ਗਿਆ ਇੱਕ ਅੱਧਾ। ਆ ਇਹਨੂੰ ਲੱਗੇ ਪਏ ਐਤਕੀ ਡਰੈਗਨ ਫਰੂਟ ਵਾਹਵਾ ਹੋ ਗਏ ਕਰਦੇ। ਵਧੀਆ ਕਿਰਪਾ ਹੁਣ ਇਹਨਾਂ ਦੇ ਉੱਤੇ। ਜਾਲੀ ਪਾਉਣੇ ਆ ਠੰਡ ਦੇ ਗਾੜੀ ਨਾ ਥੋੜੇ ਜਿਹੇ, ਪਤਾ ਨਹੀਂ ਜੇ ਤਾਂ ਇਸ ਤਰ੍ਹਾਂ ਚੱਲ ਵਿੱਚ ਪਪੀਤੇ ਹੋ ਜਾਣ, ਫਿਰ ਠੰਡ ਤੋਂ ਇਹਨਾਂ ਬਚ ਜਾਣਾ ਵਾ। ਇੱਕ ਵੀਰਾਂ ਦਾ ਇਹ ਬਲੌਗ ਵੱਡਾ ਬਣਾਇਆ ਕਰੋ। ਹੁਣ ਫਿਰ ਵੇਖੀ ਜਾਊ ਨਾ ਬੜੀ ਉਹਨੇ ਸਾਰੀ ਸਾਰੀ ਦਿਹਾੜੀ। ਜੇ ਵਧੀਆ ਲੱਗੂ ਤੇ ਕਮੈਂਟ ਜ਼ਰੂਰ ਕਰਿਆ ਕਰੋ ਯਾਰ। ਕਮੈਂਟ ਨਾਲ ਫਿਰ ਬੰਦਾ ਲੱਗ ਜਾਂਦਾ ਵੀ ਬੰਦੇ ਵੇਂਦੇ ਆ ਆਪਣਾ ਬਲੌਗ, ਵੀ ਆਹ ਚੀਜ਼ ਚੰਗੀ ਲੱਗੀ, ਆਹ ਚੀਜ਼ ਮਾੜੀ ਲੱਗੀ। ਹੁਣ ਆ ਬਤਾਊਂ ਲਾ ਤੇ ਇੱਧਰ ਆਹ ਲਸਣ, ਉਹ ਲਸਣ ਕਹਿ ਦੇਣ ਲੱਗਾ, ਗੰਢਿਆਂ ਦਾ ਕਾਣ ਹੋ ਗਿਆ।
ਮਿਰਚਾਂ ਦੀ ਪਨੀਰੀ। ਚਲੋ ਹੁਣ ਆਪਣਾ ਕੰਮ ਅੱਜ ਸ਼ੁਰੂ ਹੋ ਚੱਲਿਆ। ਓਏ ਉਹ ਬੀਲ ਦਾ ਦੇ ਯਾਰ ਮਾੜਾ ਜਿਹਾ, ਉਹ ਜਿਹੜਾ ਮੂੰਹ ਬੰਨੇ ਬੋਰੇ। ਤੇ ਚੱਲਦੇ ਹੁਣ ਜਿਸ ਤਰ੍ਹਾਂ ਹੁਣ ਆਪਣੀ ਜਿਹੜੀ ਗੱਲ ਅੱਗੇ ਆਪਾਂ ਤੁਹਾਡੇ ਨਾਲ ਕਰ ਦਿੰਨੇ, ਇਦਾਂ ਹੀ ਵੀਰ ਅੱਜ ਯੋਧਾ ਫਾਰਮ ਵਾਲੇ ਨੇ ਵੀ ਆਖਿਆ ਤੇ ਮੈਂ ਤੁਹਾਡੇ ਨਾਲ ਅੱਗੇ ਵੀ ਰੋਜ਼ ਕਰਦਾ ਰਹਿੰਦਾ। ਜੋ ਮਰਜ਼ੀ ਕਰ ਲਈਏ, ਮਿਹਨਤ ਕਰੋ ਆਪਦਾ, ਸਮੇਂ ਤੋਂ ਪਹਿਲਾਂ ਕੁਛ ਹੋ ਨਹੀਂ ਸਕਦਾ, ਲੇਖਾਂ ਵਿੱਚ ਲਿਖਿਆ ਕੋਈ ਖੋ ਨਹੀਂ ਸਕਦਾ। ਕਿੰਨਾ ਕੁ ਆਪਾਂ ਪਾਪੜ ਵੇਲਦੇ, ਆਹ ਸਪਰੇਅ ਕਰਦੇ, ਉਹ ਸਪਰੇਅ ਕਰਦੇ, ਹਾਂ ਮਿਹਨਤ ਕਰਾਂਗੇ ਕੁਛ ਫਰਕ ਪੈ ਜਾਂਦਾ, ਪਰ ਜਿਹੜਾ ਬਾਕੀ ਝਾੜ ਆ ਨਾ ਫਸਲਾਂ ਦਾ ਕੋਈ ਵੀ ਆ, ਉਹ ਝਾੜ ਵਾ ਸਾਰਾ ਕੁਦਰਤ 'ਤੇ ਡਿਪੈਂਡ। ਜੇ ਮੌਸਮ ਵਧੀਆ ਹੋ ਗਿਆ ਤੇ ਫਸਲਾਂ ਦਾ ਝਾੜ ਵੱਧ ਜਾਣਾ, ਜੇ ਮੌਸਮ ਥੋੜ੍ਹਾ ਜਿਹਾ ਅਨੁਕੂਲ ਨਾ ਆਇਆ ਫਿਰ ਫਸਲਾਂ ਦਾ ਝਾੜ ਘੱਟ ਜਾਣਾ। ਇਸ ਕਰਕੇ ਤਾਂਹੀਓ ਤੇ ਆਪਾਂ ਨੇ ਜ਼ਿਮੀਂਦਾਰਾਂ ਦਾ ਜਿਹੜਾ ਵਾ ਆਪਣਾ ਸਹਿਣਸ਼ੀਲਤਾ, ਇਹ ਸਭ ਕੁਛ ਕਿਉਂ ਵੱਡਾ ਹੁੰਦਾ, ਕਿਉਂਕਿ ਉਹ ਕੁਦਰਤ 'ਤੇ ਨਿਰਭਰ ਹੁੰਦਾ। ਹੋਰ ਸਾਰਾ ਜਿਹੜਾ ਆਪਣਾ ਮੰਨ ਲਓ ਤੁਸੀਂ ਕਾਰੋਬਾਰ ਆ ਨਾ, ਉਹ ਆਪਣੇ 'ਤੇ ਨਿਰਭਰ ਜਾਂਦਾ ਵੀ ਆਪਾਂ ਇੱਧਰੋਂ ਚਲਾਕੀ ਕਰ ਲਈ, ਉੱਧਰੋਂ ਕਰ ਲਈ ਤੇ ਪੈਸੇ ਬਚ ਜਾਣੇ ਚਾਰ। ਜਿਹੜਾ ਇਹ ਆ ਨਾ, ਇਹ ਸਿਰਫ ਪਰਮਾਤਮਾ ਦੇ ਅਨੁਕੂਲ ਹੁੰਦਾ। ਆਪਾਂ ਬੀ ਪਾ ਦੇਣਾ, ਉੱਗਣਾ ਕਿੰਨਾ, ਦੇਣਾ ਕਿੰਨਾ, ਮੀਂਹ ਕਿੱਥੇ ਪੈਣਾ, ਜੇ ਪਹਿਲਾਂ ਮੀਂਹ ਪੈ ਗਏ ਤੇ ਉਹਦਾ ਕੀ ਅਸਰ ਹੋ ਜਾਣਾ, ਜੇ ਗੜੇ ਗੁੜੇ ਪੈ ਜਾਣ ਉਹਦਾ ਕੀ ਅਸਰ ਹੋ ਜਾਣਾ, ਇਹ ਸਾਰਾ ਕੁਦਰਤ 'ਤੇ। ਫਿਰ ਜ਼ਿਮੀਂਦਾਰ ਬੰਦਾ ਜਿਹੜਾ ਵਾ ਉਹ ਸਬਰ ਕਰਨਾ ਸਿੱਖਿਆ ਹੁੰਦਾ ਵਾ। ਇਸ ਕਰਕੇ ਕਿਰਤ ਕਰਿਆ ਕਰੋ, ਨਾਮ ਜਪਿਆ ਕਰੋ ਤੇ ਬਾਕੀ ਪਰਮਾਤਮਾ ਉੱਤੇ ਸੁੱਟਿਆ ਕਰੋ। ਸਾਰੇ ਵੀਰ ਜੋ ਕਰਦਾ ਉਹ ਚੰਗਾ ਹੀ ਕਰਦਾ। ਆਪਾਂ ਨੂੰ ਵੇਖਣ ਨੂੰ ਮਾੜਾ ਲੱਗਦਾ, ਪਰ ਕੁਛ ਸਮਾਂ ਪਾ ਕੇ ਆਪਾਂ ਨੂੰ ਉਹੀ ਗੱਲ ਚੰਗੀ ਲੱਗਣ ਲੱਗ ਪੈਂਦੀ। ਹੁਣ ਚੱਲਦੇ ਆਂ ਆਪਦਾ ਕਣਕ ਬਿਜਾਈ ਦਾ ਕੰਮ ਸ਼ੁਰੂ ਕਰਦੇ ਆਂ। ਕੀ ਆਂਦਾ ਡਰਾਈਵਰ?
ਡਰਾਈਵਰ ਦਾ ਦੋ ਕਿੱਲੇ ਕਣਕ ਮੇਰੀ, ਮੈਂ ਪਰਸੋਂ ਤੇਰਾ ਘੰਟਾ ਕੁ ਤੜਕੇ ਤੜਕੇ ਲਵਾ ਦਾਂਗੇ।
ਬੀਜਣੀ ਆ? ਕਣਕ ਭਰਾਈ ਦਾ ਕੰਮ ਚੱਲ ਪਿਆ ਵਾ ਤੇ ਡੈਡੀ ਇਹਨਾਂ ਨੂੰ ਅੱਜ ਦਸਤੇ ਦੁਸਤੇ ਸੈੱਟ ਕਰਕੇ ਤੇ ਦੇ ਦੇਣੇ ਇਹਨੇ। ਬੰਦੇ ਹੁਣ ਆਪਣੇ ਮਗਰ ਮਗਰ ਆਡਾਂ ਬਣਾਉਣਗੇ ਤਾਂ ਕਣਕ ਕੁਣਕ ਭਰਾਈ ਜਿਹੜੀ ਸ਼ੁਰੂ ਹੋ ਜੇ।
ਓਏ ਹਾਂ, ਪਿੰਡ ਦੀਆਂ ਸੜਕਾਂ ਪਿੰਡਾਂ ਦੀਆਂ। ਉਹ ਰਹਿ ਗਿਆ ਆਪਣਾ ਪਿੰਡ, ਤੁਹਾਨੂੰ ਦਿਖਾਉਣਾ। ਇੱਧਰ ਦੇਖਿਓ ਹੁਣ। ਓਏ ਉਹ ਜਹਾਜ਼ਾਂ ਵਾਲੀਆਂ ਕੋਠੀਆਂ ਆਪਣੀਆਂ, ਉਹ ਜਿਹੜੀਆਂ ਜਹਾਜ਼ ਚੜਾਏ ਆ। ਇਹ ਜਹਾਜ਼ ਉਦੋਂ ਚੜਾਏ ਸੀ ਜਦੋਂ ਆਪਣਾ ਭਰਾ ਸਭ ਤੋਂ ਪਹਿਲਾਂ ਮਾਮੇ ਦਾ ਤੇ ਭੂਆ ਦਾ ਮੁੰਡਾ ਗਰੀਸ ਚ ਗਿਆ ਸੀ। ਉਦੋਂ ਹੁੰਦਾ ਸੀ, ਉਦੋਂ ਪਹਿਲਿਆਂ ਸਮਿਆਂ 'ਚ ਤੇ ਸ਼ੌਂਕ ਹੁੰਦਾ ਸੀ ਤਾਂ ਉਹਨਾਂ ਨੂੰ ਵੀ ਸਾਡਾ ਮੁੰਡਾ ਬਾਹਰ ਗਿਆ। ਹੁਣ ਤੇ ਚਲੋ ਸਾਰਿਆਂ ਦੇ ਸ਼ੌਂਕ ਲੱਥੇ ਆ। ਤੇ ਹੁਣ ਜਾਣ ਡੇ ਆਪਾਂ ਆਪਣੀ ਪੈਲੀ ਵੱਲ ਨੂੰ। ਆਹ ਪਿੰਡ ਦੀਆਂ ਜਿਹੜੀਆਂ ਦਿਨ ਹੁਣ ਆਪਣਾ ਵਧੀਆ ਵਧੀਆ ਜੀ, ਮੱਠੀ ਮੱਠੀ ਜੀ ਠੰਡ, ਕਣਕਾਂ ਦੀ ਬਿਜਾਈ ਹੋਣ ਡਈ ਆ ਚਾਰ ਸਵੇਰੇ। ਕਦੀ ਕੋਈ ਕੰਮ ਚੱਲ ਪੈਂਦਾ, ਕਦੀ ਕੋਈ। ਹੁਣ ਇੱਕ ਬੰਨੇ ਅਜੇ ਬੀਜਣ ਵਾਲੀ ਪਈ ਆ ਤੇ ਇੱਕ ਬੰਨੇ ਜਿਹੜੀ ਆ ਕਣਕ ਨੂੰ ਪਾਣੀ ਲਾਉਣ ਦੀਆਂ ਤਿਆਰੀਆਂ ਚੱਲਣ ਡਈਆਂ ਵੀ ਜਿਹੜੀ ਪਹਿਲੇ ਦਿਨ ਦੀ ਬੀਜੀ ਆਡਾ ਊਡਾ ਬਣਾਵਾਂਗੇ, ਫਿਰ ਬਣਦਿਆਂ ਬਣਦਿਆਂ ਉਹਨੇ ਚਿਰ ਨੂੰ ਫਿਰ ਪਾਣੀ ਲਾਉਣ ਵਾਲਾ ਹੋ ਜਾਣਾ। ਇਸ ਕਰਕੇ ਕੰਮ ਤੇ ਚੱਲੀ ਜਾਣੇ ਆ, ਇੱਕ ਮੁੱਠ ਚੁੱਕ ਲਾ, ਦੂਜੀ ਤਿਆਰ। ਹਾਂਜੀ, ਵਧੀਆ।
ਹੋਰ ਵਾਹਿਗੁਰੂ ਜੀ। ਆਪਣੇ ਉਹਦੇ ਇਕੱਠਾ
ਤੇ ਲੱਗੇ ਜਿਹੜਾ ਆਪਾਂ ਨੂੰ ਯੂਨੀਵਰਸਿਟੀ ਨੇ ਦਿੱਤਾ ਸੀ ਬੀ, ਉਹ ਬੀਜ ਕੇ ਇਹ ਹੈਗਾ ਵਾ ਅੱਠ ਸੌ ਬਹੱਤਰ।
ਕੋਟ ਦੀ ਤੇ ਚੁੱਲ੍ਹੇ ਦੇ ਨਟ ਵਾ ਚੋਕ ਲੱਗੇ ਨਟ ਵਾ ਤੇ
ਅੱਠ ਸੌ ਬਹੱਤਰ ਦੀ ਬਿਜਾਈ, ਡਰਿੱਲਾਂ ਸਾਫ਼ ਕਰ ਲਈਆਂ। ਤੇ ਕੱਲ ਵੀਰ ਪੁੱਛਦਾ ਸੀ ਵੀ ਦਵਾਂ ਦੇ ਵਿੱਚ ਤੁਸੀਂ ਕਿੱਦਾਂ ਖਾਦ ਬੀਜ ਲਾਉਣੇ। ਵੀਰ ਡਰਿੱਲ ਸੈੱਟ ਉਸੇ ਹਿਸਾਬ ਨਾਲ ਕਰਨੀ ਆ ਤੇ ਬਸ ਖਾਦ ਬੀਜ ਲਾ ਕੇ ਤੇ ਦਵਾਂ ਪਾਸੇ ਪਾ ਦੇਣਾ। ਬੀ ਓਨਾ ਹੀ ਕਰਨਾ ਕਿੱਲੇ ਦਾ ਜਿੰਨਾ ਆਮ ਕੇਰਦੇ ਤੁਸੀਂ, ਹੋਰ ਇਹਦੇ 'ਚ ਕੋਈ ਵੱਧ ਘੱਟ ਬੰਨਣ ਦੀ ਨਹੀਂ ਕੋਈ ਲੋੜ। ਤੇ ਹੁਣ ਡਰਿੱਲਾਂ ਦੀ ਸਫਾਈ ਕਰਕੇ ਤੇ ਫਿਰ ਨਵੇਂ ਬੀਜ ਦੀ ਬਿਜਾਈ ਸ਼ੁਰੂ ਕਰਦੇ ਹਾਂ ਅੱਜ।
ਇਹਨਾਂ ਚੌਂ ਨਟਾਂ ਤੋਂ ਵੀਰ ਆਪਾਂ ਚੁੱਕੀ ਹੈ ਪਲੇਟ, ਇਹਨਾਂ ਤੋਂ ਆ ਚੋਕ ਉੱਪਰ ਰਹਿ ਜਾਣੀ ਹੈ, ਵੇਖ ਲਈ ਵੀ ਇੱਥੋਂ ਕੱਟ ਦੇ ਮਾੜਾ ਜਿਹਾ ਆ ਚਾਰ ਨਟ ਤੇ ਚੁੱਲ੍ਹੇ ਦੇ ਇੱਥੋਂ ਫੜ ਕੇ ਇੱਥੇ ਆ ਆ ਇਹਨਾਂ ਨਟਾਂ ਵੀ ਕੱਸੀ ਗਈ ਪਲੇਟ ਤੇ
ਤੇ ਕੰਮ ਚੱਲੀ ਜਾਣੇ। ਇਧਰੋਂ ਭਾਜੀ ਹੁਣੀ ਆਪਣੇ ਟੋਚਨ ਪਾਉਣ ਵਾਲੀਆਂ ਹੁੱਕਾਂ ਦੀ ਦੇਣ ਡੈ ਸਾਈ।
ਫਰੇਮ ਜਿਹਾ ਵੇਖ ਲਿਓ ਆ, ਇਹ ਆ ਦੇਖੀ ਆ, ਬਾਕੀ ਵੇਖ ਲਿਓ ਤੁਸੀਂ। ਆਹ ਵੀ ਫਰੇਮ ਇੱਥੋਂ ਚੁੱਕੀ ਆਪਾਂ।
ਯਾਰ ਇੱਥੋਂ ਚੁੱਕ ਕੇ ਤੇ ਇਹਨੂੰ ਕਹਿ ਵੀ ਇੱਥੇ ਲੈ ਆ ਹੁੱਕ, ਇੱਥੇ ਅਗਲੇ ਬੰਨੇ।
ਹੈ ਅਗਲੇ ਬੰਨ
ਉਹ ਨਹੀਂ ਨਹੀਂ ਚਾਚਾ,
ਹਾਂ,
ਨਹੀਂ, ਸਾਈਡਾਂ ਦੇ
ਉਹ ਨਹੀਂ ਫੱਬਣਾ ਕੰਮ ਨਹੀਂ ਫੱਬਣਾ।
ਹੈ ਕੀ ਕਿੱਡਾ ਤੱਕੜ ਉਹ
ਚੱਲ ਬਾਅਦ
ਉਹ ਸੰਗਲ, ਮੇਰੀ ਗੱਲ ਸੁਣ, ਜਿਹੜਾ ਟਰੈਕਟਰ ਖੁੱਬਾ ਆ, ਇੱਥੋਂ ਸੰਗਲ ਪਾ ਲਿਆ ਕਰਨਾ ਆਪਾਂ।
ਖਿੱਚ ਦਿੰਦੇ ਨੇ। ਚਲੋ
ਇੱਥੇ ਹੁੱਕਾਂ ਦੀਆਂ ਪੈੜੀਆਂ ਲੱਗਣੀਆਂ।
ਚਲੋ ਅਸੀਂ ਕਰ ਜਾਂਦੇ ਸਾਰੇ ਆਪਾਂ।
ਚੱਲ ਬਣਾ ਲੈਣਾ ਤਿੰਨ ਮੈਂ ਕਿਹਾ ਤਿੰਨ।
ਇੱਕ ਅੱਜ ਤੁਹਾਡੇ ਨਾਲ ਗੱਲ ਕਰਦੇ ਵੀ ਜੇ ਆਪਾਂ ਗੱਲਾਂ ਕਰਦੇ ਰਹਿੰਦੇ ਆ ਵੀ ਬੰਦੇ ਇੱਕ ਦੂਜੇ ਨਾਲ ਲੱਗਦੇ ਆ, ਲਾਗ ਡਾਟ ਰੱਖਦੇ ਆ, ਇਹਨੂੰ ਕਿੱਦਾਂ ਖਤਮ ਕੀਤਾ ਜਾਵੇ। ਮੇਰੇ ਹਿਸਾਬ ਨਾਲ ਤੇ ਉਹਨੂੰ ਸ਼ੇਰਾ ਖਤਮ ਭਲਾ ਕਿੱਦਾਂ ਕਰਨਾ ਵਾ? ਉਹਨੂੰ ਖਤਮ ਕਰਨਾ ਆਪਦੇ ਕੰਮ ਦੇ ਵਿੱਚ ਰੁੱਝੇ ਰਹੋ, ਕਿਸੇ ਵੱਲ ਧਿਆਨ ਨਹੀਂ ਦਿਓ, ਆਪਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੰਮ ਕਰੋ ਤੇ ਬਸ ਉਹੋ ਹੀ ਆਪਾਂ ਨੂੰ ਚੜ੍ਹਦੀ ਕਲਾ 'ਚ ਰਹਿੰਦਾ। ਨਾਲੇ ਨਾ ਕਿਸੇ ਵੱਲ ਧਿਆਨ ਦਵੋ, ਨਾ ਕਿਸੇ ਵੱਲ ਹੋਰ, ਤੇ ਨਾ ਕੋਈ ਤੁਹਾਡੇ ਵੱਲ ਧਿਆਨ ਦੇਵੇ, ਆਪਦੇ ਕੰਮ ਨਾਲ ਮਤਲਬ ਰੱਖਿਆ ਕਰੋ, ਬਸ ਇਹੋ ਹੀ ਆ ਸਭ ਤੋਂ ਵੱਡੀ ਗੱਲ। ਆਪਾਂ ਯੂਨੀਵਰਸਿਟੀ ਵਾਲੇ ਬੀਜ ਦੀ ਬਿਜਾਈ ਕਰਦੀ ਆ ਸ਼ੁਰੂ। ਆਹ ਪਲਾਟ ਆਪਣਾ, ਇਹਦੇ ਵਿੱਚੋਂ ਆਪਾਂ ਬੀਜ ਰੱਖਾਂਗੇ, ਇਹਨੂੰ ਉਹਨਾਂ ਨੇ ਆਣ ਕੇ ਵੇਖ ਕੇ ਜਾਇਆ ਕਰਨਾ ਵਾ ਸਾਰਾ ਕੁਝ ਕਰਕੇ। ਬਾਅਦ ਦੇ ਵਿੱਚ ਤੁਹਾਨੂੰ ਸਾਰੀ ਇਹਦੀ ਵੀਡੀਓ ਵੀ ਦੱਸਾਂਗੇ। ਤੇ ਕਿੰਨ ਇਹਦੇ ਵਿੱਚ ਆਪਾਂ ਪੰਤਾਲੀ ਕਿਲੋ ਬੀਜ ਪਾਇਆ ਵਾ ਕਿੱਲੇ ਦਾ ਤੇ ਡੇਢ ਬੋਰਾ ਡੀਏਪੀ ਦਾ। ਉਸ ਹਿਸਾਬ ਨਾਲ ਫਿਰ ਜਿੱਦਾਂ ਜਿੱਦਾਂ ਵੀ ਹੋਇਆ ਤੁਹਾਡੇ ਨਾਲ ਗੱਲਾਂ ਕਰੀ ਜਾਇਆ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਇਹਨੂੰ ਕਿਹੜੀ ਸਪਰੇਅ ਹੋਈ, ਕਿਹੜੀ ਖਾਦ ਪਾਈ, ਸਭ ਕੁਝ। ਬਿਜਾਈ ਦਾ ਕੰਮ ਚੱਲੀ ਜਾਂਦਾ। ਇੱਕ ਗਾੜੀ ਟਰੈਕਟਰ ਆਪਣਾ ਵਾਹੁਣ ਡਿਆ ਪੈਲੀ ਸਬਜ਼ੀਆਂ ਨਾ। ਅੱਜ ਤਿੰਨੇ ਚਾਰੇ ਘੋੜੇ ਇੱਥੇ ਆ, ਬਾਕੀ ਤੇ ਸਾਰੇ ਪਾਰ ਵਾ ਟਰੈਕਟਰ। ਆ ਆਪਣਾ ਸਤਨਾਮ ਤੋਂ ਚਲਾਉਣ ਡਿਆ ਵਾ, ਇੱਥੇ ਆਪਣੀ ਡਿਊਟੀ ਹੁੰਦੀ ਆ। ਆਪਣਾ ਡੈਡੀ ਚਾਹ ਲੈ ਕੇ ਮਗਰ ਆਇਆ ਵਾ ਜੀਪ ਦੇ, ਚਾਹ ਚੁ ਪੀਨੇ ਆ।
ਸਿਰ ਤੇ ਨਾਲ ਲੱਸੀ ਦਾ ਲੱਸੀ ਦਾ ਘੜਾ ਰੱਖ ਘੜਾ ਰੱਖਣਾ, ਉੱਤੇ ਰੋਟੀਆਂ ਰੱਖਣੀਆਂ। ਇੰਨਾ ਪ੍ਰੈਕਟਰ ਬਣੇ ਦੀ ਹੱਥ ਸਾੜੀ ਤੁਰ ਜਾਣਾ ਬੰਨੇ ਬੰਨ ਚੋਂ ਡੰਡੀਆਂ ਡੁੰਡੀਆਂ ਪੈਂਦੀਆਂ।
ਹੂੰ
ਸਾਰਾ ਵੀ ਪਿੰਡੋਂ ਰੋਟੀ ਪਾ ਕੇ ਉੱਥੇ ਹੁਣ ਸਰਵਾਈਕਲ ਦਾ ਛੇ ਸੱਤ ਕਿਲੋ ਦੇ ਲੱਸੀ ਦਾ ਡੂੰਘਾ, ਪੰਜ ਚਾਰ ਕਿਲੋ ਰੋਟੀਆਂ, ਦਸ ਕਿਲੋ ਬੰਦਾ ਭਾਰ ਤੇ ਚਾਰ ਕਿਲੋਮੀਟਰ ਜਾਣਾ।
ਤੇ ਧੌਣ ਦਾ ਸਰਵਾਈਕਲ ਕੀ ਹੋਣੀ ਜਰਾ ਰੋਟੀਆਂ ਰੱਖ ਕੇ ਸਾਰੀ ਦਿਹਾੜੀ ਐ। ਹੂੰ
ਉਹ ਸਵਾਈ ਕਿਤੋਂ
ਉਦੋਂ ਕੰਮ ਵੱਖਰੇ ਹੱਥੀਂ ਜ਼ਿਆਦੇ ਹਨਾ।
ਸੋਲਾਂ ਸੋਲਾਂ ਭੇੜੀ ਉਸੇ ਆਪਣੇ ਵੀ ਮਾਤਾ ਨੇ ਦੋਵਾਂ ਨੇ ਸੋਲਾਂ ਸੋਲਾਂ ਪੇੜ ਬੌਕਰ ਹੋ ਜੇ ਕੁੱਟ ਕੁੱਟ ਕੇ ਬਣਦੇ ਸੋਲਾਂ ਕਿੱਲੇ ਕਿੱਲੇ ਪੇੜ ਪੇੜ ਲਾਉਂਦੇ ਇਹਨਾਂ ਦੋਵਾਂ ਨੇ, ਬੀਬੀ ਉਹਨਾਂ ਨੇ ਤੇ ਦੂਜੀ ਉਹਨਾਂ ਚਾਚੀ ਦੇ ਦੋਵਾਂ ਨੇ।
ਅੱਛਾ। ਦਾਦੀ ਨੇ। ਹੂੰ
ਇਹਨੇ ਸੋਲਾਂ ਸੋਲਾਂ ਕਿੱਲਿਆਂ ਦੇ ਕਿੰਨੇ ਥਾਂ 'ਚ ਕਿੱਲੇ ਝੋਨਾ ਫਲ ਜਾਂਦਾ, ਦਸ ਸੱਤ ਅੱਠ ਮਰਲੇ ਫੜ ਬਣ ਜਾਂਦਾ।
ਹੂੰ
ਇਹ ਸਾਰਾ ਬੌਕਰਾਂ ਵਿੱਚ ਖੁੱਲਿਆ ਦਾ ਬੌਕਰਾਂ ਖਰਚ ਖਰਚ ਰਗੜ ਰਗੜ ਕੇ ਦੋਵਾਂ ਨੇ ਕੋਈ ਬੰਦਾ ਲਾਉਣਾ, ਦੋਵਾਂ ਨੇ ਸੋਲਾਂ ਸੋਲਾਂ ਪੇੜੀ ਖੋਜ ਕੇ ਤੇ ਉਹ ਉਹਦੇ ਦਾਣੇ ਕਰ ਨਿਕਲਦੇ।
ਹਾਂ।
ਵਿੱਚ ਉਹ ਬਾ- ਇੱਕ ਉੱਥੇ ਗਈ, ਉੱਥੇ ਕੇਲੇ ਬਹਿ ਕੇ ਤੇ ਉੱਥੇ ਮਾਮੀ ਨੇ ਸਗਨ ਦਿੱਤਾ ਵੀ ਮੇਰੀ ਨੂੰਹ ਪਹਿਲੀ ਰੋਟੀ ਤੇਰੇ ਘਰ ਆਈ ਆ, ਰੋਟੀ ਲੱਗੀ ਸਾਡੀ।
ਇਹ ਹੂੰ
ਉਹਨੇ ਮਾ- ਮਾਮੀ ਨੇ ਕੋਈ ਪੰਜ ਰੁਪਏ ਉਹਨੇ ਪੰਜ ਰੁਪਏ ਦਾ ਦਿੱਤਾ, ਚਾਹ ਪਿਆਈ ਨਾਲ ਜਰਦਾ ਬਣਾ ਕੇ ਖਵਾਇਆ।
ਲਿਆ।
ਪੀ ਲਿਆ। ਉਹਦਾ ਹੋਰ ਸਿਸਟਮ ਹੀ ਆਪਣੇ ਹੁਣ ਹੋਰ।
ਮਾਮੀ ਤੇ ਉਹ ਕੇਲੇ ਵਾਲੀ ਮੰਮੀ ਤੇ ਕਰ ਹੀ ਲਾਂਦੀ।
ਤੋ ਪਾਲਾ ਸਪਰਿੰਗ ਪੈ ਗਿਆ।
ਉਹਨੇ ਚਾਹ ਗਿਆ ਨਹੀਂ ਮੇਰੀ ਮਾਂ, ਮੇਰੀ ਧੀ ਆਈ ਨਹੀਂ ਮੇਰੀ ਨੇ ਚੌਲ ਬਣਾਏ ਵਿਚਾਰੀ ਨੇ ਤੇ ਪੰਜ ਰੁਪਏ ਦਿੱਤੇ।
ਹੂੰ ਉਦੋਂ ਮੋਹ ਪਿਆਰ ਜ਼ਿਆਦਾ ਸੀ ਨਾ, ਹੁਣ ਕੌਣ ਪੈਸੇ ਦਿੰਦਾ ਜੀ?
ਮੈਂ ਜਰਦਾ ਬਣਾ ਦਿੱਤੀ ਬਣਾ, ਉਹਨੇ ਨੌ ਆਈ ਜਰਦਾ ਬਣਾ ਨਾਲ ਨਾਲ ਪੰਜ ਰੁਪਏ ਦਿੱਤੇ।
भाई से मैं जींस खोला, लंबा पड़ गया, ये मेरे ऊपर मिट्टी दे।
ਇੱਥੇ ਇਦਾਂ ਹੀ ਹੁੰਦਾ ਵਾ।
ਕਹਿੰਦਾ ਮੇਰੇ ਕੋਲ ਰੈਸਟ ਵੀ ਨਹੀਂ ਕਰਨੇ ਦੀ।
ਕਹਿੰਦਾ ਵਿਪਨ ਬੋਲਾ ਹੈ ਮੇਰੇ ਕੋਲ, ਬੋਲਾ ਵੀ ਚੱਡੀ ਡਾਲਾ ਵੈਸੇ ਹੀ।
ਵੇਖਣ ਬੰਦਾ
ਅੱਜ ਕੰਮ ਨਿਬੜਦਾ ਜਾਂਦਾ। ਇਹ ਮੋਟਰ ਦਾ ਵੀ ਨਵਾਂ ਬੀ ਬੀਜਤਾ ਵਾ।
ਕਿਹੜਾ ਬੀਬੀ ਜੇ ਚਪਾਤੀ
ਨਹੀਂ, ਪੰਜ ਸੌ ਬਹੱਤਰ।
ਬਹੁਤ ਹੀ ਛੇਤੀ ਬਲੇਡ ਉੱਡਦੇ, ਸਿੱਧੇ ਹੀ ਹੋ ਗਏ ਬਲੇਡ ਆਵੇ।
ਆਪਾਂ ਕਿਹੜਾ ਥਾਂ ਕੇਰਿਆ ਅੱਜ, ਨਵੇਂ ਲਿਆਂਦੇ ਜੇ।
ਇੱਕ ਸੀਜ਼ਨ 'ਚ ਇੱਕ ਸੁਪਰ ਸੀਡਰ ਦਾ ਆਪਣੇ ਦਾ ਉੱਡ ਜਾਂਦਾ ਕੰਮ।
ਨਹੀਂ, ਦੋ ਸੀਜ਼ਨ ਲੱਗ ਹੀ ਜਾਂਦੇ ਆ।
लंबर को लंबर को पूरे ये गाली दे रहा था।
ਹੈ
लंबर को पूरा ये गाली दे रहा था सत्ता सरदार लंबर को।
ਕਿੰਨੂੰ?
ਲੰਬਰ।
ਲੈਂਬਰ ਕੋ ਲੈਂਬਰ ਨੂੰ ਮੈਂ ਛੱਡ ਕੇ ਗਿਆ ਪੰਜਾਂ ਕਿੱਲਿਆਂ ਦਾ ਪਾਣੀ ਥੱਲੇ ਨੂੰ। ਮੈਂ ਲੈਂਬਰ ਇੱਥੇ ਹੋਣਾ ਜੇ, ਮੈਂ ਤਾਂ ਲੈਂਬਰ ਹੋਣੀ ਲੈਣੇ ਡੱਡੀ ਤਰ੍ਹਾਂ।
मैं इतने बैठ गया, बोलता तू पानी देखते रहना। मैं बोला ठीक है। यदि टूट गया, यदि मुझे नहीं अकला हुआ तो फिर बोलता कि यार लंबर यदि फोन करता, बोलता मैं तो यार दारू पी के क्या काम।
ਪਾਣੀ ਹੈਗਾ ਓਏ? ਓ ਕੁਲਦੀਪ, ਹੱਥ ਧੋਈਏ ਯਾਰ ਪਾਣੀ ਫੜ।
ਚਲੋ ਜੀ, ਆਪਣਾ ਇਹ ਮੋਟਰ ਦਾ ਵੀ ਕੰਮ ਨਿਬੜਿਆ। ਇਹ ਵੀਹ ਕਿੱਲੇ ਥਾਂ ਸੀ, ਇਹ ਵੀ ਸਾਰਾ ਨਿਬੜ ਗਿਆ ਆਪਣਾ। ਹੁਣ ਹੁਣ ਚੱਲਦੇ ਆ ਆਪਾਂ ਇਧਰਲੇ ਪਲਾਟ ਦਾ, ਸਾਰੇ ਦਾ ਨਿਬੜ ਗਿਆ ਆਪਣਾ। ਹੁਣ ਡੇਢ ਕਿੱਲਾ ਥਾਂ ਦਾ ਰਹਿ ਗਿਆ, ਉਹ ਨਿਬੇੜ ਕੇ ਫੇਰ ਗਾਂਹ ਚੱਲਾਂਗੇ। ਬਾਕੀ ਸਾਰੀ ਦਿਹਾੜੀ ਅੱਜ ਆਏ ਜ਼ੋਰ ਲੱਗ ਜਾਂਦਾ, ਯੁੱਧ ਲੱਗ ਜਾਂਦਾ। ਕਈ ਵੀਰ ਪੁੱਛਦੇ ਸੀ ਵੀ ਯਾਰ ਕੱਲ ਤੁਸੀਂ ਆਖਿਆ ਵੀ ਡੇਢ ਸੌ ਕਿੱਲਾ ਰਹਿੰਦਾ ਤੇ ਅੱਜ ਤੁਸੀਂ ਆਖਣ ਡਏ ਆ ਸੌ ਕਿੱਲਾ ਰਹਿ ਗਿਆ। ਇਦਾਂ ਵੀਰ ਚਾਰ ਡਰਿੱਲਾਂ ਚੱਲਣ ਡਈਆਂ, ਦੋ ਸੁਪਰ ਸੀਡਰ ਚੱਲਣ ਡਏ ਆ ਤੇ ਦੋ ਵੱਡੀਆਂ ਡਰਿੱਲਾਂ ਚੱਲਣ ਡਈਆਂ ਪੰਦਰਾਂ ਫਾਲੀ। ਜਿਹੜੀਆਂ ਪੰਦਰਾਂ ਪੰਦਰਾਂ ਫਾਲੀ ਡਰਿੱਲਾਂ ਵਾ, ਉਹ ਤੁਸੀਂ ਲਾ ਲਓ ਵੀ ਵੀਹ ਕਿੱਲੇ ਵੀ ਇੱਕ ਡਰਿੱਲ ਜਿਹੜੇ ਚਾਲੀ ਕਿੱਲੇ ਤੇ ਉਹ ਕੇਰਦੀਆਂ ਤੇ ਵੀਹ ਕਿੱਲੇ ਅਸੀਂ ਕੇਰਦੇ ਆ। ਪੰਜਾਹ ਕਿੱਲੇ ਥਾਂ ਹੀ ਰੋਜ਼ ਦਾ ਸੱਠ ਕਿੱਲੇ ਬਣ ਜਾਣਾ। ਤੇ ਚਾਲੀ ਤੇ ਵੀਹ ਸੱਠ, ਸੱਠ ਕਿੱਲੇ ਥਾਂ ਰੋਜ਼ ਦਾ ਕੇਰਨ ਡਏ। ਕੰਮ ਖਿੱਚਿਆ ਨਾ। ਹੁਣ ਥੋੜੀ ਅੜਚਣ ਤਾਂ ਨਹੀਂ, ਹੁਣ ਉਹ ਪੈਲੀ ਰਹਿ ਗਈ ਆ ਜਿਹੜੀ ਥੋੜੀ ਜਿਸ ਤਰ੍ਹਾਂ ਗਿੱਲੀ ਬੱਤੀ ਸੁਕਾਉਣੀ ਪੈਣੀ, ਫਿਰ ਕਿੱਲਾ ਕਿਤੇ ਬੀਜ ਲਿਆ, ਕਿੱਲਾ ਦੋ ਕਿੱਲੇ ਕਿਤੇ ਬੀਜ ਲਏ, ਇਦਾਂ ਰਹਿਣਾ। ਬਾਕੀ ਜਿਹੜੇ ਲੰਮੇ ਪਲਾਟ ਵਧੀਆ ਉਹ ਸਾਰੇ ਬੀਜੇ ਜਾਣੇ, ਉਹ ਅੱਜ ਆਪਣਾ ਹਿਸਾਬ ਨਾਲ ਕਲੀਅਰ ਹੋ ਹੀ ਜਾਣਾ, ਥੋੜਾ ਹੀ ਰਹਿ ਜਾਣਾ, ਬਾਕੀ ਰਹਿ ਜਾਣੇ ਟੋਟਕੇ ਜੇ। ਕਹਿੰਦੇ ਹੁੰਦੇ ਆ ਸਾਰੀ ਚੀਜ਼ ਲੰਘ ਜਾਂਦੀ, ਪੂਛ ਰਹਿ ਜਾਂਦੀ ਹੁੰਦੀ ਆ। ਹੁਣ ਪੂਛ ਰਹਿ ਜਾਣੀ ਬਸ, ਪੂਛ ਨੇ ਕਰਨਾ ਲੇਟ ਆਪਾਂ ਨੂੰ। ਤਿੰਨ ਬੰਦੇ ਤੇ ਬੀਰ ਲਾਉਣ ਡਿਆ ਇੱਥੇ ਤੇ ਤਿੰਨ ਹੀ ਪਾਰ ਲਾਉਣ ਡਿਆ, ਮਸਾਂ ਹੀ ਪੂਰਾ ਹੋਣ ਡਿਆ ਕੰਮ, ਤੇ ਇਦਾਂ ਹੀ ਚੱਲੀ ਜਾਂਦੇ। ਸਾਰ ਸਪੇਰਿਓਂ ਘੁੰਮ ਕੇ ਫੇਰ ਉੱਥੇ ਹੀ ਆ ਗਏ ਆ ਜਿੱਥੋਂ ਕੰਮ ਸ਼ੁਰੂ ਕੀਤਾ ਵਾਹਿਗੁਰੂ ਦਾ ਨਾਮ ਲੈ ਕੇ। ਗੁਰਦੁਆਰਾ ਸਾਹਿਬ ਇੱਥੇ ਆਪਣਾ ਉਦੋਂ ਥੋੜਾ ਥਾਂ ਗਿੱਲਾ ਹੀ ਰਹਿ ਗਿਆ। ਤੇ ਹੁਣ ਅੱਜ ਦਾ ਬਲੌਗ ਇਹ ਖੱਤਾ ਕੇਰ ਕੇ ਆਪਣਾ ਹੋ ਗਿਆ ਖਤਮ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।